ਦੋਸਤੋ, ਗਰਲਫ੍ਰੈਂਡ ਤੇ ਬੁਆਏਫ੍ਰੈਂਡ ਦਾ ਜਿਹੜਾ ਚੱਲਣ ਹੈ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਇਹ ਬਹੁਤ ਜ਼ਿਆਦਾ ਭਾਰੀ ਪੈਂਦਾ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਤੇ ਇਹਦੀ ਬਹੁਤ ਵੱਡੀ ਕੀਮਤ ਚੁਕਾਉਣੀ ਪੈਂਦੀ ਹੈ ਇਨਸਾਨ ਨੂੰ ਜ਼ਿੰਦਗੀ 'ਚ। ਜੇ ਤੇ ਇਨਸਾਨ ਨੇ ਅੱਗੇ ਜ਼ਿੰਦਗੀ ਦੇ ਵਿੱਚ ਵਧਣਾ, ਤਰੱਕੀ ਕਰਨੀ ਹੈ, ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਘਰਦਿਆਂ ਨੂੰ ਸੁੱਖ ਦੇਣਾ, ਤਾਂ ਇਹ ਤੋਂ ਬਚਣਾ ਚਾਹੀਦਾ। ਬਚਣ ਦਾ ਸਾਫ਼ ਸੁਥਰਾ ਤਰੀਕਾ ਕਾਲਜਾਂ ਦੇ ਵਿੱਚ, ਲਾਇਬ੍ਰੇਰੀਆਂ ਦੇ ਵਿੱਚ, ਕੰਟੀਨਾਂ ਦੇ ਵਿੱਚ, ਜਿਮਸ ਦੇ ਵਿੱਚ, ਆਈਲੈਟਸ ਸੈਂਟਰਾਂ ਦੇ ਵਿੱਚ, ਕਾਲਜਾਂ ਦੇ ਵਿੱਚ ਸਿੰਪਲ ਪਹਿਰਾਵਾ ਰੱਖੋ ਔਰ ਨੀਵੀਂ ਪਾ ਕੇ ਆਪਣਾ ਕੰਮ ਕਰੋ, ਬਹੁਤਾ ਇੱਧਰ ਉੱਧਰ ਨਾ ਦੇਖੋ, ਬਹੁਤਾ ਅਟਰੈਕਸ਼ਨ ਦਾ ਕਾਰਨ ਨਾ ਬਣੋ, ਕਿਉਂਕਿ ਇਸ ਉਮਰ 'ਚ ਹਰ ਇੱਕ ਨੂੰ ਇਹ ਚੰਗਾ ਲੱਗਦਾ, ਈਵਨ ਸਿਆਣਿਆਂ ਵਾਸਤੇ ਨੂੰ ਵੀ ਕਹਿ ਰਹੇ ਹਾਂ, ਕਿਉਂਕਿ ਦੇਖਣ 'ਚ ਆਇਆ ਸਮਾਜ ਦੇ ਵਿੱਚ ਇਹਨਾਂ ਦੀ ਇੰਨੀ ਵੱਡੀ ਕੀਮਤ ਹੁੰਦੀ ਹੈ ਕਿ ਕਈ ਵਾਰ ਆਪਣੇ ਨਜ਼ਦੀਕੀ ਨੀਅਰ ਐਂਡ ਡੀਅਰ ਨੂੰ ਇਸ ਦੁਨੀਆ ਤੋਂ ਸਦਾ ਲਈ ਇਸ ਸੰਬੰਧ ਵਿੱਚ ਪ੍ਰੋਬਲਮ ਦਾ ਅਸਰ ਨਾ ਸਹਾਰਦੇ ਹੋਏ ਇਹ ਦੁਨੀਆ ਤੋਂ ਰੁਖਸਤ ਹੋਣਾ ਪੈਂਦਾ। ਬਹੁਤ ਉਦਾਹਰਨਾਂ ਮਿਲ ਜਾਣਗੀਆਂ ਜਿਹੜੇ ਇਸ ਚੀਜ਼ ਦਾ ਭਾਰ ਨਾ ਸੰਭਾਲਦੇ ਹੋਏ ਇਸ ਦੁਨੀਆ ਤੋਂ ਚਲੇ ਗਏ। ਔਰ ਦੇਖਦਿਆਂ ਦੇਖਦਿਆਂ ਹੀ ਰਿਸ਼ਤੇ ਜਿਹੜੇ ਆ ਘੱਟੋ ਘੱਟ ਦਸ ਪੰਦਰਾਂ ਇੱਕਦਮ ਜਿਹੜੇ ਹੈ ਸਮੁੰਦਰ ਦੇ ਵਿੱਚ ਕਿਸ਼ਤੀ ਦੀ ਤਰ੍ਹਾਂ ਵਹਿ ਜਾਂਦੇ ਆ, ਜਿਹੜੇ ਕਿ ਕਦੀ ਵਾਪਸ ਨਹੀਂ ਆਉਂਦੇ। ਸੋ ਦੋਸਤੋ, ਇਸ ਸੰਬੰਧ ਦੇ ਵਿੱਚ ਹਰ ਇੱਕ ਨੂੰ ਜਾਗਰੂਕ ਹੋਣਾ ਚਾਹੀਦਾ ਹੈ, ਇਹਦੇ ਬਾਰੇ ਸਮਝਣਾ ਚਾਹੀਦਾ ਹੈ ਤਾਂ ਕਿ ਇਹਨਾਂ ਚੀਜ਼ਾਂ ਤੋਂ ਬਚਿਆ ਜਾਏ। ਜੇ ਪਰਿਵਾਰ ਨੂੰ ਸੁੱਖ, ਪਿਆਰ, ਮੁਹੱਬਤ ਦੇਣਾ ਹੈ, ਰੱਬ ਨੇ ਜਿੱਥੇ ਰੱਖਿਆ ਹੈ ਉੱਥੇ ਰਹੋ। ਧੰਨਵਾਦ, thank you. ਜੀਂਦੇ ਰਹੋ, ਵਸਦੇ ਰਹੋ।